ਸਾਰਾ ਪੰਜਾਬ ਖੜਾ ਹੋ ਗਿਆ ਸੀ ਇਹਨਾਂ ਦੇ ਖਿਲਾਫ। ਇਹਨਾਂ ਦੇ ਲੋਕਾਂ ਨੂੰ ਲੋਕ ਪਿੰਡ 'ਚ ਨਹੀਂ ਵੜਨ ਦੇ ਰਹੇ। ਪੋਸਟਰ ਲੱਗ ਗਏ ਸੀ ਕਿ ਸਾਡੇ ਪਿੰਡਾਂ 'ਚ ਨਾ ਆਇਆ। ਪਿੰਡਾਂ ਦੇ ਰੈਜ਼ੋਲੂਸ਼ਨ ਪਾਸ ਹੋ ਰਹੇ ਸੀ ਅਖੀ ਅਸੀਂ ਇੱਕ ਇੰਚ ਜ਼ਮੀਨ ਨਹੀਂ। ਇਹਨਾਂ ਨੂੰ ਕਿਹਾ ਸੀ ਕਿ ਇਹ ਕੰਮ ਨਾ ਕਰੋ। ਪਲਾਟ ਖਾਲੀ ਪਏ ਆ, ਮਲਟੀ ਸਟੋਰੀ ਬਿਲਡਿੰਗਾਂ ਦੇ ਫਲੈਟ ਖਾਲੀ ਪਏ ਆ, ਤੁਸੀਂ ਕਿਹਦੇ ਲਈ ਕਰਨਾ ਚਾਹੁੰਦੇ? ਕਿ ਵੱਡੇ ਕੋਲੋਨਾਈਜ਼ਰਸ ਨੂੰ, ਵੱਡੇ ਪੈਸੇ ਵਾਲੇ ਲੋਕਾਂ ਨੂੰ ਪੰਜਾਬ ਦੀ ਉਪਜਾਊ ਜ਼ਮੀਨ ਦੇਣਾ ਚਾਹੁੰਦੇ ਸੀ, ਜਿਹੜੀ ਇਹਨਾਂ ਨੂੰ ਉਸ ਕਦਮ ਤੋਂ ਪਿੱਛੇ ਹਟਣਾ ਪਿਆ। ਲੇਕਿਨ ਉਹ ਸਾਰਿਆਂ ਦਾ ਸਾਡਾ ਸਾਰਿਆਂ ਦੇ ਦਬਾਅ ਕਰਕੇ ਹਟੇ ਆ।
ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਿਆ। ਉਸ ਤੋਂ ਬਾਅਦ ਹੁਣ ਸਵਾਲ ਖੜੇ ਹੋਣ ਲੱਗ ਪਏ ਕਿ ਆਖਰ ਸਰਕਾਰ ਤੇ ਇੰਨਾ ਦਬਾਅ ਪੈ ਗਿਆ ਕਿ ਸਰਕਾਰ ਨੂੰ ਪਿੱਛੇ ਹਟਣਾ ਪਿਆ। ਸਾਡੇ ਨਾਲ ਇਸ ਵੇਲੇ ਕਾਂਗਰਸ ਦੇ ਸੀਨੀਅਰ ਲੀਡਰ ਤੇ ਸਾਂਸਦ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਮੌਜੂਦ ਨੇ। ਡਾਕਟਰ ਸਾਹਿਬ, ਜਿਸ ਤਰੀਕੇ ਦੀ ਲੈਂਡ ਪੂਲਿੰਗ ਪਾਲਿਸੀ ਆਈ, ਸਰਕਾਰ ਅਖੀਰ ਦੇ ਦਿਨ ਤੱਕ ਇਹ ਸਮਝਾਉਂਦੀ ਰਹੀ ਕਿ ਪਾਲਿਸੀ ਚੰਗੀ ਏ, ਕਿਸਾਨਾਂ ਲਈ ਫਾਇਦਾ ਹੋਏਗਾ, ਸ਼ਹਿਰ ਚੰਗੇ ਵਸਾਵਾਂਗੇ। ਆਖਰਕਾਰ ਦਬਾਅ ਕੰਮ ਆਇਆ ਵਿਪਕਸ਼ ਦਾ, ਜਨਤਾ ਦਾ, ਕਿਸਾਨਾਂ ਦਾ, ਤੇ ਵਾਪਸ ਹਟਣਾ ਪਿਆ।
ਬਿਲਕੁਲ, ਇਹ ਤੇ ਸਾਰੇ ਲੋਕਾਂ ਦਾ, ਸਾਰਾ ਪੰਜਾਬ ਖੜਾ ਹੋ ਗਿਆ ਸੀ ਇਹਨਾਂ ਦੇ ਖਿਲਾਫ। ਇਹਨਾਂ ਦੇ ਲੋਕਾਂ ਨੂੰ ਲੋਕ ਪਿੰਡ 'ਚ ਨਹੀਂ ਵੜਨ ਦੇ ਰਹੇ। ਪੋਸਟਰ ਲੱਗ ਗਏ ਸੀ ਕਿ ਸਾਡੇ ਪਿੰਡਾਂ 'ਚ ਨਾ ਆਇਆ। ਪਿੰਡਾਂ ਦੇ ਰੈਜ਼ੋਲੂਸ਼ਨ ਪਾਸ ਹੋ ਰਹੇ ਸੀ ਅਖੀ ਅਸੀਂ ਇੱਕ ਇੰਚ ਜ਼ਮੀਨ ਨਹੀਂ। ਇਹਨਾਂ ਨੂੰ ਕਿਹਾ ਸੀ ਕਿ ਇਹ ਕੰਮ ਨਾ ਕਰੋ ਔਰ ਸਾਨੂੰ ਇਹ ਲੱਗਦਾ ਸੀ। ਔਰ ਲੁਧਿਆਣੇ ਚਾਲੀ ਪੰਤਾਲੀ ਹਜ਼ਾਰ ਏਕੜ ਲੈਣੀ ਹੈ, ਅਰੇ ਪਲਾਟ ਖਾਲੀ ਪਏ ਆ, ਮਲਟੀ ਸਟੋਰੀ ਬਿਲਡਿੰਗਾਂ ਦੇ ਫਲੈਟ ਖਾਲੀ ਪਏ ਆ, ਤੁਸੀਂ ਕਿਹਦੇ ਲਈ ਕਰਨਾ ਚਾਹੁੰਦੇ? ਤਾਂ ਹੀ ਇਹਨਾਂ ਦੇ ਅਸੀਂ ਐਲੀਗੇਸ਼ਨ ਲਾਉਂਦੇ ਸੀ ਕਿ ਵੱਡੇ ਕੋਲੋਨਾਈਜ਼ਰਸ ਨੂੰ, ਵੱਡੇ ਪੈਸੇ ਵਾਲੇ ਲੋਕਾਂ ਨੂੰ ਪੰਜਾਬ ਦੀ ਉਪਜਾਊ ਜ਼ਮੀਨ ਦੇਣਾ ਚਾਹੁੰਦੇ ਸੀ, ਜਿਹੜੀ ਇਹਨਾਂ ਨੂੰ ਉਸ ਕਦਮ ਤੋਂ ਪਿੱਛੇ ਹਟਣਾ ਪਿਆ। ਲੇਕਿਨ ਉਹ ਸਾਰਿਆਂ ਦਾ ਸਾਡਾ ਸਾਰਿਆਂ ਦੇ ਦਬਾਅ ਕਰਕੇ ਹਟੇ ਆ, ਵੈਸੇ ਨਹੀਂ ਸੀ ਹਟਦੇ।
ਲੇਕਿਨ aam aadmi party ਕਹਿ ਰਹੀ ਹੈ ਕਿ ਕੋਈ ਦਬਾਅ ਨਹੀਂ ਹੈਗਾ, ਆਪਣੇ ਲੋਕਾਂ ਵਾਸਤੇ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ, ਲੋਕਾਂ ਦੀ ਸਰਕਾਰ। ਆਪਣੇ ਅੱਗੇ ਵੋਟ ਮੰਗਣ ਵੇਲੇ ਵੀ ਝੁਕਦੇ ਆ ਤੇ ਹੁਣ ਵੀ ਜੇ ਝੁਕ ਗਏ ਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਤੇ ਇਹ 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 ਐਕਸਪਲੇਨੇਸ਼ਨ ਇਹਨਾਂ ਦੀ ਮਤਲਬ ਠੀਕ ਹੈ। ਤੇ ਤੁਸੀਂ ਇੰਨੇ ਦਿਨਾਂ ਤੋਂ ਉਹਦੀ ਪਬਲਿਸਿਟੀ ਕਿਉਂ ਕਰ ਰਹੇ ਸੀ ਜੀ ਕਿ ਇਹ ਤਾਂ ਬੜਾ ਯੂਜ਼ਫੁਲ ਹੈ, ਪੰਜਾਬ ਦੀ ਤਰੱਕੀ ਹੋ ਜੂ, ਲੁਧਿਆਣਾ ਸ਼ਹਿਰ ਦੀ ਹੋ ਜੂ, ਸਾਰੇ ਸ਼ਹਿਰਾਂ ਦੀ? ਤੇ ਫਿਰ ਤੁਸੀਂ ਉਹਦੀ ਪਬਲਿਸਿਟੀ, ਉਹ ਕਿੱਥੇ ਗਿਆ ਤੁਹਾਡਾ ਕਨਸੈਪਟ ਜਿਹੜਾ ਸੀ ਅਸੀਂ ਉਹ ਵਿਕਾਸ ਲੈ ਕੇ ਆਉਣਾ? ਫਿਰ ਕਿਉਂ ਫਿਰ ਫਿਰ ਖੜੇ ਰਹੋ ਨਾ ਉਹਦੇ ਤੇ, ਫਿਰ ਉਹਦੀ ਐਕਸਪਲੇਨੇਸ਼ਨ ਕਿਉਂ ਦੇ ਰਹੇ ਹੋ ਤੁਸੀਂ? ਖੜੇ ਰਹੋ ਉਹਦੇ ਤੇ। ਫਿਰ ਇਹੋ ਜਿਹੀ ਦੋ ਗੱਲਾਂ ਇਹ ਕਿਵੇਂ ਕਰ ਸਕਦੇ ਆ?
ਲੇਕਿਨ ਉਹ ਵੀ ਕਿ ਇਸ ਇਸ ਗੱਲ ਦਾ ਵੀ ਉਹ ਕਾਊਂਟਰ ਕਰਦੇ ਨੇ ਕਿ ਜਿਹੜੇ ਸ਼ਹਿਰ ਨੇ ਉਹ ਚੰਗੇ ਤਰੀਕੇ ਨਾਲ ਵਸਣੇ ਚਾਹੀਦੇ ਨੇ। ਉਹ ਖਰੜ ਦਾ ਉਦਾਹਰਣ ਦਿੰਦੇ ਨੇ, ਖਰੜ ਦੇ ਲੋਕਾਂ ਨੇ ਐਵੇਂ ਹੀ ਕਲੋਨੀਆਂ ਕੱਟਤੀਆਂ ਜਿੱਥੇ ਬੁਰਾ ਹਾਲ ਹੈ। ਸ਼ਹਿਰ ਜਿਹੜੇ ਨੂੰ ਚੰਗੇ ਤਰੀਕੇ ਨਾਲ ਵਸਣੇ ਚਾਹੀਦੇ ਨੇ, ਇਸ ਕਰਕੇ ਅਸੀਂ ਪਾਲਿਸੀ ਲਿਆ ਰਹੇ ਹਾਂ।
ਤੇ ਉਹ ਲੋਕਾਂ ਦੀ ਡਿਮਾਂਡ ਤਾਂ ਹੋਣੀ ਚਾਹੀਦੀ ਆ। ਉੱਥੋਂ ਸੋਸ਼ਲ ਇੰਪੈਕਟ ਜਿਹੜਾ ਸਰਵੇ ਹੁੰਦਾ, ਉਹ ਇਸੇ ਕਰਕੇ ਹੁੰਦਾ। ਲੋਕ ਬੋਲਦੇ ਹਾਂ ਇਹਦੀ ਜ਼ਰੂਰਤ ਹੈ, ਨਹੀਂ ਆ, ਇਹ ਸਾਡੇ ਨਾਲ ਜ਼ਿਆਦਤੀ ਹੋ ਰਹੀ ਆ। ਤਾਂ ਹੀ ਤਾਂ ਇਹ ਹੈਗਾ ਜਿਹੜਾ ਕਾਂਗਰਸ ਦੇ ਯੂਪੀਏ ਦੇ ਜ਼ਮਾਨੇ 'ਚ ਬਣਿਆ ਸੀ ਲੈਂਡ ਐਕੁਜੀਸ਼ਨ ਐਕਟ ਜਿਹੜਾ ਦੋ ਹਜ਼ਾਰ ਤੇਰਾਂ ਦਾ, ਉਹਦੇ 'ਚ ਇਸੇ ਕਰਕੇ ਸੀ। ਇਹ ਤਾਂ ਕਿਸੇ ਕਾਨੂੰਨ ਕਾਇਦੇ ਨੂੰ ਫਾਲੋ ਨਹੀਂ ਕਰਦੇ। ਅੱਛਾ, ਕੋਈ ਕੰਪਨਸੇਸ਼ਨ ਦਾ ਪ੍ਰੋਵੀਜ਼ਨ ਨਹੀਂ ਰੱਖਿਆ, ਕੁਝ ਨਹੀਂ ਰੱਖਿਆ, ਬਲਕਿ ਡਿਵੈਲਪਮੈਂਟ ਦੇ ਪੈਸੇ ਉਹ ਜ਼ਿਮੀਂਦਾਰ ਨੇ ਦੇਣੇ ਸੀ।
ਔਰ ਉਹਦੇ ਆਸ-ਪਾਸ ਜੋ ਕੁਝ ਹੋਰ ਡਿਵੈਲਪਮੈਂਟ ਹੋਣਾ ਸੀ, ਉਹਦੇ ਵੀ ਪੈਸੇ ਉਹਨੇ ਦੇਣੇ। ਇਹ ਤਾਂ ਇਹਨਾਂ ਦਾ ਹੀ ਦਿਮਾਗ ਹੈ ਕਿ ਕਿ ਜ਼ਮੀਨ ਮੁਫਤ ਲਓ, ਬ- ਜਿਹੜਾ ਜ਼ਿਮੀਂਦਾਰ ਆ ਉਹ ਉਹਨੂੰ ਹੋਰ ਲੁੱਟ ਲਓ। ਸਭ ਕਿਸਾਨ ਬੋਲਦੇ ਸੀ ਕਿ ਸਾਡੀ ਇੰਨੀ ਕੀਮਤੀ ਜ਼ਮੀਨ ਆ, ਸਾਡੀ ਪੁਸ਼ਤਾਂ ਦੀ ਜ਼ਮੀਨ ਆ ਔਰ ਇਹ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਤੇ ਇਸ ਕਰਕੇ ਉਹ ਸਾਰਿਆਂ ਦੀ ਕੋਸ਼ਿਸ਼ ਕਰਕੇ ਇਹ ਵਾਪਸ ਹੋਇਆ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਡਾਕਟਰ ਅਮਰ ਸਿੰਘ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।